ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਮੁਹਿੰਮ ਸੇਵਾ ਪਖਵਾੜਾ ਦੇ ਤਹਿਤ ਅੱਜ ਪਟਿਆਲਾ ਦੀ ਗੁਰਬਖਸ਼ ਕਲੋਨੀ, ਗਲੀ ਨੰਬਰ 4, ਸ਼ਿਵ ਮੰਦਿਰ ਵਿੱਚ ਅੱਖਾਂ ਦਾ ਮੁਫਤ ਕੈਂਪ ਲਗਾਇਆ ਗਿਆ। ਇਹ ਕੈਂਪ ਕਾਂਸਲ ਫਾਊਂਡੇਸ਼ਨ ਦੇ ਸਹਿਯੋਗ ਨਾਲ ਲਗਾਇਆ ਗਿਆ। ਇਸ ਮੌਕੇ ਯਾਦਵਿੰਦਰ ਕਾਂਸਲ, ਗੁਰਵਿੰਦਰ ਕਾਂਸਲ, ਮਹਿਲਾ ਮੋਰਚਾ ਪਟਿਆਲਾ ਜ਼ਿਲ੍ਹਾ ਪ੍ਰਧਾਨ ਮਨੀਸ਼ਾ ਉੱਪਲ ਮੌਜੂਦ ਰਹੇ।
ਜੀ, ਅੱਜ ਕੈਂਪ ਲਗਾਇਆ, ਉਸ ਬਾਰੇ ਜਾਣਕਾਰੀ ਦਿਓ।
ਅੱਜ ਜਿਹੜਾ ਕੈਂਪ ਅਸੀਂ ਲਗਾਇਆ, ਉਹ ਕਾਂਸਲ ਫਾਊਂਡੇਸ਼ਨ ਵੱਲੋਂ ਸ਼੍ਰੀ ਮਹਾਦੇਵ ਮੰਦਿਰ ਚੈਰੀਟੇਬਲ ਟਰਸਟ, ਸ਼੍ਰੀ ਮਹਾਦੇਵ ਮੰਦਿਰ ਚੈਰੀਟੇਬਲ ਕਮੇਟੀ ਅਤੇ ਡੈਡੀਕੇਟਿਡ ਬ੍ਰਦਰਸ ਗਰੁੱਪ ਦੇ ਸਹਿਯੋਗ ਨਾਲ ਇਹ ਕੈਂਪ ਦਾ ਆਯੋਜਨ ਕੀਤਾ ਹੈ, ਜਿਹਦੇ ਵਿੱਚ ਡਾਕਟਰ ਜਗਜੀਤ ਆਈ ਹਸਪੀਟਲ ਦੀ ਟੀਮ ਵੱਲੋਂ ਜਿੰਨੇ ਵੀ ਉਰੇ ਮਰੀਜ਼ ਆਏ ਨੇ, ਉਹਨਾਂ ਦਾ ਮੁਫਤ ਅੱਖਾਂ ਦਾ ਚੈੱਕਅਪ ਕੀਤਾ ਜਾ ਰਿਹਾ ਹੈ, ਚਿੱਟੇ ਤੇ ਕਾਲੇ ਮੋਤੀਏ ਦਾ ਫ੍ਰੀ ਆਫ ਕੋਸਟ ਆਪਰੇਸ਼ਨ ਕੀਤਾ ਜਾ ਰਿਹਾ ਹੈ ਅਤੇ ਅੱਖਾਂ ਦੇ ਪ੍ਰਤੀ ਜਿੰਨੀ ਵੀ ਬਣਦੀ ਦਵਾਈ ਹੈ, ਉਹ ਦਿੱਤੀ ਜਾ ਰਹੀ ਹੈ। ਤੇ ਨਾਲ ਹੀ ਇਸੀ ਉਪਲਕਸ਼ ਵਿੱਚ ਡਾਕਟਰ ਤਨਵੀਰ, ਜਿਹੜੇ ਬਹਾਦਰਗੜ੍ਹ ਦੇ ਮਸ਼ਹੂਰ ਔਰਥੋ ਦੇ ਡਾਕਟਰ ਨੇ, ਉਹਨਾਂ ਵੱਲੋਂ ਮਰੀਜ਼ਾਂ ਦਾ ਜਿਹਨੂੰ ਕੋਈ ਵੀ ਦਿੱਕਤ ਆਪਣੇ ਔਰਥੋ ਪ੍ਰਤੀ ਹੈਗੀ ਹੈ, ਉਹਨਾਂ ਦਾ ਫ੍ਰੀ ਆਫ ਕੋਸਟ ਦੇਖ ਦੇਖ ਕੀਤੀ ਜਾ ਰਹੀ ਹੈ ਤੇ ਉਹਨਾਂ ਨੂੰ ਫ੍ਰੀ ਆਫ ਕੋਸਟ ਚੈੱਕ ਕੀਤਾ ਜਾ ਰਿਹਾ ਤੇ ਉਹਨਾਂ ਦਾ ਟ੍ਰੀਟਮੈਂਟ ਕੀਤਾ ਜਾ ਰਿਹਾ ਹੈ। ਤੇ ਅੱਜ ਜਿਹੜਾ ਇਹ ਕੈਂਪ ਅਸੀਂ ਲਗਾਇਆ ਹੈ, ਉਹ ਮਹਾਮਾਈ ਦਾ ਪਹਿਲਾ ਨਰਾਤਾ ਹੈ, ਜਿਹੜਾ ਅੱਜ ਬਹੁਤ ਸ਼ੁਭ ਦਿਨ ਹੈ, ਉਸ ਦੇ ਉਪਲਕਸ਼ ਵਿੱਚ ਅਤੇ ਉਸ ਤੋਂ ਬਾਅਦ ਜਿਨ੍ਹਾਂ ਨੇ ਅਗਰਵਾਲ ਸਮਾਜ ਦੀ ਨੀਂਹ ਰੱਖੀ ਸੀਗੀ, ਸ਼੍ਰੀ ਮਹਾਰਾਜ ਅਗਰਸੈਨ ਜੀ ਦੇ ਜਯੰਤੀ ਦੇ ਉੱਪਰ ਅੱਜ ਦਾ ਅਸੀਂ ਕੈਂਪ ਦਾ ਆਯੋਜਨ ਕੀਤਾ ਹੈ ਅਤੇ ਨਰਿੰਦਰ ਮੋਦੀ ਜੀ ਦੇ ਜਨਮ ਦਿਹਾੜੇ ਦੇ ਉੱਪਰ ਜਿਹੜੀ ਭਾਰਤੀ ਜਨਤਾ ਪਾਰਟੀ ਵੱਲੋਂ ਸੇਵਾ ਪਖਵਾੜਾ ਦੀ ਮੁਹਿੰਮ ਚਲਾਈ ਜਾ ਰਹੀ ਹੈ, ਉਹਦੇ ਤਹਿਤ ਇਸ ਕੈਂਪ ਦਾ ਅਸੀਂ ਆਯੋਜਨ ਕੀਤਾ ਹੈ। ਤੇ ਉਰੇ ਆਪਾਂ ਦੇਖ ਸਕਦੇ ਹਾਂ ਕਿ ਸਵੇਰ ਤੋਂ ਹੀ ਲੋਕਾਂ ਦਾ ਪੂਰਾ ਰਸ਼ ਹੈ ਤੇ ਸਾਰੇ ਲੋਕ ਕੈਂਪ ਵਿੱਚ ਟਾਈਮ ਸਿਰ ਪਹੁੰਚ ਕੇ ਕੈਂਪ ਦਾ ਲਾਭ ਉਠਾ ਰਹੇ ਨੇ। ਤੇ ਜਿੰਨੇ ਵੀ ਉਰੇ ਆਏ ਨੇ, ਸਭ ਦਾ ਮੈਂ ਉਰੋਂ ਤਹਿ ਦਿਲੋਂ ਧੰਨਵਾਦ ਕਰਦਾ। ਡਾਕਟਰਾਂ ਦੀ ਟੀਮ ਦਾ, ਡਾਕਟਰਾਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ। ਮੰਦਰ ਦੀ ਕਮੇਟੀ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ। ਡੈਡੀਕੇਟਿਡ ਬ੍ਰਦਰਸ ਗਰੁੱਪ ਦੀ ਟੀਮ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ। ਤੇ ਜਿੰਨੇ ਵੀ ਮੇਰੇ ਨਾਲ ਮੇਰੇ ਉਰੇ ਸਾਥੀ ਜੁੜੇ ਨੇ, ਉਹਨਾਂ ਦਾ ਵੀ ਮੈਂ ਧੰਨਵਾਦ ਕਰਦਾ। ਸਾਡੀ ਮਹਿਲਾ ਮੋਰਚਾ ਦਾ ਵੀ ਮੈਂ ਧੰਨਵਾਦ ਕਰਦਾ। ਤੇ ਸਾਡੇ ਯੂਥ ਆਗੂ ਹਰਸ਼, ਸਾਡੇ ਭਾਰਤੀ ਜਨਤਾ ਪਾਰਟੀ ਦੇ ਜਿਹੜੇ ਆਗੂ ਸੋਨੂ, ਸਾਡੇ ਫੋਰਮਰ ਐਸਸੀ ਮੋਰਚਾ ਅਧਿਅਕਸ਼ ਐਸਕੇ ਪਾਠੀ ਜੀ, ਸਾਡੇ ਸੁਸ਼ੀਲ ਜਿੰਦਲ ਡਾਕਟਰ ਨੇ, ਉਹਨਾਂ ਦਾ ਵੀ ਅਤੇ ਹੋਰ ਜਿਨ੍ਹਾਂ ਜਿਨ੍ਹਾਂ ਦਾ ਨਾਮ ਮੈਂ ਮਿਸ ਕਰ ਰਿਹਾ, ਸਭ ਦਾ ਉਰੇ ਆਉਣ ਤੇ ਅਤੇ ਸਹਿਯੋਗ ਦੇਣ ਤੇ ਮੈਂ ਤਹਿ ਦਿਲੋਂ ਧੰਨਵਾਦ ਕਰਦਾ।
ਕਿਹੜੀ ਜਗ੍ਹਾ ਤੇ ਲਗਾਇਆ ਜੀ ਕੈਂਪ ਤੁਸੀਂ ਇਹ?
ਜਿਹੜਾ ਅੱਜ ਅਸੀਂ ਕੈਂਪ ਲਗਾਇਆ, ਉਹ ਸ਼੍ਰੀ ਮਹਾਦੇਵ ਮੰਦਿਰ ਹਾਲ, ਗਲੀ ਨੰਬਰ 4, ਗੁਰਬਖਸ਼ ਕਲੋਨੀ, ਪਟਿਆਲਾ ਵਿਖੇ ਲਗਾਇਆ ਹੈ।
क्या नाम है सर आपका?
ਯਾਦਵਿੰਦਰ ਕੁਮਾਰ ਕੰਸਲ।
ਕੈਂਪ ਲਗਾਇਆ ਜੀ ਅੱਜ, ਉਸ ਬਾਰੇ ਜਾਣਕਾਰੀ ਦਿਓ।
ਹਾਂਜੀ, ਜੈ ਸ਼੍ਰੀ ਰਾਮ। ਅੱਜ ਅਗਰਵਾਲ ਜੈਨ ਅਗਰਸੈਨ ਜਯੰਤੀ ਦੇ ਮੌਕੇ ਤੇ ਮਤਲਬ ਕਿ ਅੱਜ ਅਸੀਂ ਇਹ ਜਿਹੜਾ ਸ਼੍ਰੀ ਮਹਾਦੇਵ ਮੰਦਿਰ ਕੰਸਲ ਫਾਊਂਡੇਸ਼ਨ ਡੈਡੀਕੇਟਡ ਗਰੁੱਪ ਦੇ ਮਤਲਬ ਕਿ ਸਹਿਯੋਗ ਦੇ ਨਾਲ ਅਗਰਸੈਨ ਜਯੰਤੀ ਦੇ ਉੱਪਰ ਇਹ ਹੱਡੀਆਂ ਦਾ ਕੈਂਪ ਤੇ ਅੱਖਾਂ ਦਾ ਕੈਂਪ ਲਗਾਇਆ ਗਿਆ ਹੈ, ਜੋ ਕਿ ਇੱਕ ਗਰੀਬ ਲੋਕਾਂ ਲਈ ਬਹੁਤ ਵਧੀਆ ਚੈੱਕਅਪ ਕਰਾਉਣ ਦਾ ਮੌਕਾ ਹੈ, ਜਿਸ ਦੇ ਵਿੱਚ ਅਸੀਂ ਅੱਜ ਇੱਕ ਬ੍ਰੇਕਫਾਸਟ ਤੇ ਅਗਰਵਾਲ ਜਯੰਤੀ ਤੇ ਜੋ ਵੀ ਮਤਲਬ ਜ਼ਰੂਰੀ ਚੀਜ਼ਾਂ ਸੀ ਉਹ ਵੰਡੀਆਂ। ਤੇ ਇਸ ਤਰ੍ਹਾਂ ਹੀ ਅਸੀਂ ਇਹ ਕੈਂਪ ਲਗਾਉਂਦੇ ਰਵਾਂਗੇ। ਤੇ ਸਾਡੀ ਜਿਹੜੀ ਸ਼੍ਰੀ ਮਹਾਦੇਵ ਮੰਦਿਰ ਹੈ, ਉਹ ਸਮਾਜ ਸੇਵਾ ਦੇ ਕੰਮਾਂ 'ਚ ਵੱਧ ਚੜ੍ਹ ਕੇ ਹਿੱਸਾ ਲੈਂਦੀ ਹੈ। ਤੇ ਅਸੀਂ ਆਏ ਹੋਏ ਉਰੇ ਪਤਵੰਤੇ ਸੱਜਣਾ ਦਾ ਸਾਰਿਆਂ ਦਾ ਦਿਲੋਂ ਧੰਨਵਾਦ ਕਰਦੇ ਹਾਂ। ਤੇ ਅਸੀਂ ਅੱਜ ਆਪਣੇ ਦੇਸ਼ ਦੇ ਕਾਂਗਰਸ ਹੈ, ਚਾਹੇ ਬੀਜੇਪੀ ਹੈ, ਚਾਹੇ ਆਮ ਹੈ, ਉਹ ਤੋਂ ਉੱਪਰ ਉੱਠ ਕੇ ਅਸੀਂ ਆਪਣੇ ਆਦਰਨੀਏ ਸ਼੍ਰੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਅੱਜ GST ਘਟਾਇਆ ਹੈ ਤੇ ਜਿਹੜਾ ਆਮ ਪਬਲਿਕ ਨੂੰ ਉਹਦਾ ਬਹੁਤ ਫਾਇਦਾ ਹੋਇਆ। ਜੈ ਸ਼੍ਰੀ ਰਾਮ।
क्या ਨਾਮ ਹੈ ਤੁਹਾਡਾ ਜੀ?
ਮੈਂ ਮਨੀਸ਼ਾ ਉੱਪਲ, ਮਹਿਲਾ ਮੋਰਚਾ ਡਿਸਟ੍ਰਿਕਟ ਪ੍ਰੈਜ਼ੀਡੈਂਟ ਪਟਿਆਲਾ।
ਕੈਂਪ ਦੇ ਵਿੱਚ ਪਹੁੰਚੇ ਹੋ ਤੁਸੀਂ ਅੱਜ, ਉਸ ਬਾਰੇ ਜਾਣਕਾਰੀ ਦਿਓ।
ਪਹਿਲੇ ਤਾਂ ਸਾਰਿਆਂ ਨੂੰ ਜੈ ਮਾਤਾ ਦੀ। ਨਵਰਾਤਰੀ ਦੇ ਉਪਲਕਸ਼ ਤੇ ਅਗਰਸੈਨ ਜਯੰਤੀ ਦੀ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਅਗਰਸੈਨ ਜਯੰਤੀ ਤੇ ਨਰਿੰਦਰ ਭਾਈ ਮੋਦੀ ਜੀ ਦੇ ਜਨਮ ਦਿਹਾੜੇ ਤੇ ਜਿਹੜਾ ਸੇਵਾ ਪਖਵਾੜਾ ਚੱਲ ਰਿਹਾ ਹੈ, ਉਸ ਤੇ ਨਰਿੰਦਰ ਕਾਂਸਲ ਜੀ ਨੇ ਮਤਲਬ ਕਿ ਅੱਖਾਂ ਦਾ ਤੇ ਹੱਡੀਆਂ ਦਾ ਚੈੱਕਅਪ ਕਰਾਉਣ ਦਾ ਕੈਂਪ ਲਗਾਇਆ ਹੈ। ਤੇ ਉਹਨਾਂ ਨੇ ਨਰਿੰਦਰ ਭਾਈ ਮੋਦੀ ਜੀ ਦਾ ਜਿਹੜਾ ਸੇਵਾ ਪਖਵਾੜਾ ਚੱਲ ਰਿਹਾ ਹੈ, ਉਸ ਦੇ ਤਹਿਤ ਇਹ ਮੈਡੀਕਲ ਕੈਂਪ ਲਗਵਾਇਆ ਹੈ ਤੇ ਉਹਨਾਂ ਨੇ ਸਾਰਿਆਂ ਨੂੰ, ਜਿਹੜੇ ਆਸ-ਪਾਸ ਦੇ ਲੋਕ ਹੈ, ਸਾਰਿਆਂ ਨੂੰ ਬੁਲਾਇਆ ਤੇ 100 ਤੋਂ 150 ਮਤਲਬ ਕਿ ਲੋਕ ਇੱਥੇ ਆਏ ਨੇ ਤੇ ਆਪਣਾ ਅੱਖਾਂ ਦਾ ਚੈੱਕਅਪ ਕਰਾ ਰਹੇ ਨੇ ਤੇ ਹੱਡੀਆਂ ਦਾ ਚੈੱਕਅਪ ਕਰਾ ਰਹੇ ਨੇ। ਤੇ ਮੈਂ ਭਈਆ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦੀ ਹਾਂ ਤੇ ਉਹਨਾਂ ਨੂੰ ਅਗਰਸੈਨ ਜਯੰਤੀ ਦੀ ਬਹੁਤ ਬਹੁਤ ਮੁਬਾਰਕਾਂ ਦਿੰਦੀ ਹਾਂ। ਤੇ ਉਹਨਾਂ ਦੇ ਜਿਹੜਾ ਇਹ ਮਤਲਬ ਕਿ ਸੇਵਾ ਜਿਹੜੀ ਹੈਗੀ ਹੈ, ਇਹ ਹਰ ਮਹੀਨੇ ਚੱਲਦੀ ਰਹਿੰਦੀ ਹੈ ਤੇ ਹਰ ਮਹੀਨੇ ਕੈਂਪ ਲਗਾਉਂਦੇ ਰਹਿੰਦੇ। ਮੈਂ ਉਹਨਾਂ ਦੀ ਕਾਂਸਲ ਫਾਊਂਡੇਸ਼ਨ ਨੂੰ ਵੀ ਮੁਬਾਰਕਾਂ ਦਿੰਦੀ ਹਾਂ ਤੇ ਧੰਨਵਾਦ ਜੀ। ਠੀਕ ਹੈ ਜੀ, ਦੁਬਾਰਾ ਲੈ।